ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ, ਮੋਟਰ ਦੇ ਦੁਆਰੇ ਰੌਣਕ ਆ ਗਈ। ਗੁੱਜਰ ਬਾਈ ਪਹੁੰਚ ਚੁੱਕਿਆ ਮੋਟਰ ਤੇ ਪੂਰੇ ਜੋਰਾਂ ਠੋਰਾਂ ਨਾਲ ਤੇ ਸਫਾਈਆਂ ਕਰਨ ਲੱਗ ਗਿਆ ਬਾਈ। ਗੁੱਜਰ, ਇਹ ਕੰਮ ਰੋਕ ਕੇ ਨਾ ਪਹਿਲਾਂ ਭਿੰਡੀ ਤੋੜ।
ਪਹਿਲਾਂ ਅੰਦਰ ਦੇ ਅੰਦਰ ਗੰਦ ਪਤਾ ਕਿੰਨਾ
ਉਹ ਗੰਦ ਤੈਨੂੰ ਪਤਾ ਹੀ, ਪਾਰਟੀ ਚੱਲਦੀ ਰਹੀ। ਹਾਂ, ਲੈ ਫੜ।
ਪਾਰਟੀ ਲੜਾ ਲਿਆ।
ਆਹ ਪਾਣੀ ਡੁੱਲਿਆ ਕਿ ਕਿਆ ਹੋਇਆ?
ਕਿਆ?
ਆਹ ਪਾਣੀ
ਮੈਨੂੰ ਕਿਆ ਪਤਾ, ਇਹ ਪਹਿਲਾਂ ਹੀ ਡੋਲਿਆ ਹੋਇਆ, ਮੈਂ ਤਾਂ ਹੁਣ ਆਇਆ ਆ ਕੇ ਛੱਡ ਕੇ ਗਿਆ ਪਹਿਲਾਂ
ਚੋਂਦਾ ਸਾਲਾ। ਚੋਂਦੀ ਆ, ਚੋਂਦੀ ਆ ਇਹ।
ਕਿਹੜੀ ਆ ਬੋਤਲ ਚ ਆਉਂਦੀ ਆ?
ਡੂੰਘਾ ਕਰਕੇ। ਮੈਨੂੰ ਕਿਆ ਪਤਾ।
ਆ ਲੈ ਫੜ ਲਈ। ਦੇਖ ਬਾਈ, ਭਿੰਡੀਆਂ ਵੀ ਤੋੜ ਲੇਗਾ ਕੋਈ ਸਾਰੀਆਂ ਯਾਰ।
ਬਈ ਤੂੰ ਵੀ ਯਾਰ ਯਾਰ ਗੇ- ਰਹਿੰਦੇ ਗੇੜੇ ਨਹੀਂ ਮਾਰਦਾ ਕੋਈ।
ਉਹ ਸਾਰੇ ਭਰੁੰਨ ਗਿਆ।
ਕਾਲ ਤੋੜ ਕੇ ਮੈਨੂੰ ਲੱਗਦਾ ਉਹਦੇ ਪਰ ਸੱਟ ਮਾਰੀ।
ਬਹੁਤ ਭਿੰਡੀ ਲੱਗੀ ਹੋਈ ਤੇ ਇੱਥੇ ਤਾਂ ਯਾਰ ਆਪਣੀ।
ਤੋੜ ਲੈਣ ਜਾ ਕੇ ਦੇਖ ਕੇ ਜਾਂਦਾ ਬਾਬਾ ਤੋੜ ਨਹੀਂ ਲੱਗਦਾ।
ਨਾ ਹੁਣ ਤੇਰੇ ਤੇਰੀ ਜ਼ਿੰਮੇਵਾਰੀ ਹੈ, ਤੂੰ ਲਾਂਘਾ ਛੱਡ ਕੇ ਇੱਥੇ ਭੈਣ
ਬਾਈ, ਇੱਥੇ ਨਹੀਂ ਕੋਈ ਆਉਂਦਾ ਹੈਗਾ।
ਮੈਂ ਜਦ ਤੋਂ ਜਦ ਸੁਣ, ਜਦ ਮੈਂ ਗਿਆ ਤੋੜ ਕੇ ਦੇ ਨਹੀਂ ਜਾਵਾਂ ਤਾਂ ਹੋਰ ਅੱਲਾ ਮੇਰੇ ਕੋਲ ਗੁੱਸੇ ਹੋਣ ਲੱਗ ਜਾਂਦਾ ਹੁੰਦਾ ਹੀ।
ਕੁੱਕੜਿਆਂ ਕੁ ਤੋੜ ਕੇ ਕਿਤੇ ਗਿਆ ਤਾਂ ਫਿਰ ਗੁੱਸਾ ਗੁੱਸਾ ਹੋਣਾ ਨਹੀਂ ਹੈਗਾ, ਜ਼ਿੰਮੇਵਾਰੀ ਤੇਰੀ ਹੈ। ਤੂੰ ਤੋਂ ਇੱਕ ਦਿਨ ਲਾ ਲਾ, ਦੋ ਦਿਨ, ਤਿੰਨ ਦਿਨ ਕਰ ਲੈਣਾ ਉਹਨਾਂ ਤੇ।
ਤੈਨੂੰ ਕੀ ਪਤਾ ਘਰ ਦੀ ਕਿਆ ਗੱਲ ਹੁੰਦੀ ਉੱਥੇ, ਸੌ ਗੱਲਾਂ ਹੁੰਦੀਆਂ।
ਨਾ ਘਰ ਦੀ ਕੀ ਗੱਲ ਹੁੰਦੀ ਹੈ ਫਿਰ? ਹਾਂ, ਘਰ ਦਾ ਬੋਹ ਪਾ ਦਿੰਦਾ ਮੈਨੂੰ, ਰੋਹ ਪਾ ਦਿੰਦਾ ਵੀ ਘਰ ਦੀਆਂ ਗੱਲਾਂ ਹੁੰਦੀਆਂ।
ਉਹ ਮੈਂ ਕਹਿੰਦਾ ਪਾਵਾਂ ਗੱਡੀ ਤੋਂ
ਹਾਂ, ਇੰਨੀ ਭਿੰਡੀ ਲੱਗੀ ਦੀ ਭੈਣ ਚੋਦ ਤਿੰਨ ਡੰਗ ਦੀ ਸਬਜ਼ੀ ਬਣ ਜਾਣੀ ਤੀ।
ਤੈਨੂੰ ਗਰਮੀ ਤੋਂ ਭਿੰਡੀ
ਉਹ ਭੈਣ ਚੋ ਕਿੱਦਾਂ ਭਰੂਸ ਕੇ ਲੈ ਕੇ ਗਿਆ, ਦੱਸ ਇੱਧਰ ਆ।
ਉਹ ਕਰਦਾ ਤਾਂ ਭਈਏ ਨੂੰ ਕਹਿੰਦਾ ਬਈ ਭਈਏ ਨੂੰ ਕਹਿੰਦਾ ਵੀ ਤੋੜ ਲਾ।
ਇਹ ਕੱਲ ਯਾਰ ਮੈਂ ਵੀ ਐਂ ਤਾਂ ਗੇੜਾ ਤਾਂ ਰੱਖਿਆ ਐ ਤਾਂ ਮੈਂ।
ਜੇ ਤੈਨੂੰ ਦਿਖੀ ਉਹ ਲੱਗੀ ਹੋਈ ਇੱਕ ਉਹ ਉਹ ਤਾਂ ਦੇਖਦਾ ਨਹੀਂ, ਇੱਕ ਉਹ ਲੱਗੀ ਹੋਈ ਹੈ।
ਲੈ ਆਹ ਆ ਆ ਤਾਜ਼ੀ ਟੁੱਟੀ ਹੋਈ ਆ, ਦੇਖ। ਤਾਜ਼ੀ ਟੁੱਟੀ ਹੋਈ ਆ ਇਹ।
ਤਿੰਨ ਚਾਰ ਟੁੱਟ ਤੋੜ ਕੇ ਤੇ ਭਈਏ ਨੇ ਦੇ ਆਉਣੇ ਇਹਨਾਂ ਦੇ।
ਕੱਲ ਮੈਂ ਤੈਨੂੰ ਇੰਨਾ ਫੋਨ, ਤੂੰ ਬੱਸ ਕਦੋਂ ਚੜ ਕੇ ਆਇਆ ਕੱਲ?
ਬਸ ਮੈਂ ਤੈਨੂੰ ਚੜ੍ਹਨਾ ਹੁੰਦਾ ਤਾਂ
ਨਾ।
ਤੇ ਬਸ ਚੜ੍ਹ ਹੁੰਦਾ, ਮੈਂ ਬੱਸ ਨਹੀਂ ਆਉਂਦਾ।
ਬਾਬਾ ਜੀ, ਹੋ ਠੀਕ ਹੋ?
ਫੇਰ ਫੇਰ
ਵਧੀਆ ਵਧੀਆ, ਸੁਣਾਓ।
ਮੈਂ ਤਾਂ ਗੁਰ ਗੁੱਜਰ ਗੁੱਜਰ ਚ ਉਲਝ ਗਿਆ।
ਫੇਰ ਦੇਖ ਲੈਣਾ।
ਗੁੱਜਰ ਭਾਈ, ਗੁੱਜਰ ਪਹਿਲਾਂ ਮੋਟਰ ਸੁਣਨੀ ਤੇਰੀ।
ਮੋਟਰ ਜੀ ਨਹੀਂ ਤਾਂ ਲੱਗਦਾ ਹੈਗਾ। ਤੰਨਾ ਅੰਦਰ ਤਨਾਕਪੁਰੀ ਟੱਟੀ ਬੈਠਾ, ਇਹਨੂੰ ਭਾਵੇਂ ਟੱਟੀ ਇੱਥੇ ਆਉਣ ਲੱਗ ਗਈ ਹੁਣ।
ਬੜਿਆ ਹੋਇਆ ਲੈਟਰਿੰਗ ਵਿੱਚ।
ਘਰ ਤੇ ਆ ਕੇ ਇੱਥੇ ਆਊਗਾ। ਬਾਹਰ ਦਾ ਖਾ ਕੇ ਮੋਟਰ ਪਰ ਆ ਕੇ ਹੱਕਦਾ, ਉਹ ਲੈਟਰ 'ਚ ਬੜਿਆ ਹੋਇਆ ਦੱਸ। ਆ ਯਾਰ ਬੰਦਾ ਹੀ ਨਾ। ਚਲੋ ਭਾਈ, ਮੋਟਰ ਦੇ ਦੁਆਰੇ ਰੌਣਕ ਆਪਣੀ ਵਾਪਸ ਆ ਚੁੱਕੇ ਹਾਂ। ਗੁੱਜਰ ਬਾਈ ਮੋਟਰ ਪਹੁੰਚ ਚੁੱਕਿਆ। ਤੁਸੀਂ ਬਹੁਤ ਜ਼ਿਆਦਾ ਮੈਸੇਜ ਕੀਤੇ ਵੀ ਗੁੱਜਰ ਬਾਈ ਨੂੰ ਦੁਬਾਰੇ ਬੁਲਾਓ, ਦੁਬਾਰੇ ਬੁਲਾਓ। ਵਿੱਚ ਥੋੜੇ ਨੈਗੇਟਿਵ ਕਮੈਂਟ ਵੀ ਕਰਦੇ ਸੀ, ਪਰ ਨਹੀਂ, ਮੋਟਰ ਦੀ ਬਾਈ ਟੌਰ ਹੈ ਗੁੱਜਰ ਬਾਈ ਨਾਲ ਹੈ, ਦਿਲ ਲਾ ਰੱਖਦਾ। ਨਹੀਂ ਤਾਂ ਹੁਣ ਅਸੀਂ ਲੜ ਪਏ ਥੋੜਾ ਜਿਹਾ, ਇੰਨਾ ਕੁ ਫਿਰ ਲੜਨਾ ਪੈਂਦਾ ਇਹਦੇ ਨਾਲ ਯਾਰ। ਯਾਰ ਭਿੰਡੀ ਦਾ ਹਿਸਾਬ ਤਾਂ ਨਹੀਂ ਮੈਨੂੰ ਸਮਝ ਆ ਸਾਲੀ। ਉਹ ਪਰ ਰਾਤ ਆਪਾਂ ਲੇਟ ਆਏ ਆ, ਭਿੰਡੀ ਤੋੜ ਲੇਗਾ ਕੋਈ।
भिंडी भिंडी। हाँ, इतना भिंडी था।
ਨਹੀਂ ਤੋੜਿਆ।
तने ਤੁਰ ਕੇ ਚਲੀ ਜਾਓ, ਛੋੜ ਕਰ ਆਏ?
इधर से चल जाएगा।
ਚਲੇ ਜਾਓ ਫਿਰ, ਨਿਕਲ ਜਾਓ। ਘਰਾਂ ਜਾਣਾ ਕੰਮ ਪਰ। अच्छा, नींद अच्छा आया? मच्छर तो नहीं लड़ा?
नहीं जी।
ਠੀਕ ਹੈ। ਅੱਜ ਸਵੇਰ ਦੀ ਥੋੜੀ ਪੜਦਾਇਆ ਹੈਗੀ ਹੈ, ਗਰਮੀ ਪੂਰੀ ਪੈਣੀ ਅੱਜ ਦਿਨ ਦੇ ਵਿੱਚ। ਅੱਜ ਇਹਨਾਂ ਦਾ ਜੀ ਬਾਹਰ ਨੂੰ ਨਿਕਲਣੀ ਆ ਐਨ। ਅੱਜ ਬੰਦੇ ਵੀ ਜ਼ਿਆਦਾ ਬੁਲਾਏ ਹੋਏ ਆ। वो आ गया, बैनी वाला आ गया, जो कल आया था ना, पानी लगा रहा था।
हाँ जी।
वो आ गया। वो तो सात बजे आके बैठ गया।
कौन?
वो बैनी वाला आया था कल, पानी लगा रहा था जिससे।
हाँ हाँ।
वो तो सात बजे आकर बैठा था उधर। हम्म वो कहना तू देखी चल, मैं मैं ਦੇਖਦਾ ਤੈਨੂੰ ਜੇ ਕੰਮ ਅੱਛਾ ਕਰੇ ਤਾਂ ਪੱਕਾ ਹੋ ਜਾਏਗਾ।
हाँ जी। हाँ जी।
ਚੱਲਿਆ, ਕੰਮ ਕਰਕੇ ਚੱਲਿਆ।
ਤੰਨੇ ਆਏ ਕਰੀ ਆਉਂਦਾ ਹੋਇਆ ਭਾਂਡੇ ਧੋਣਾ ਸਾਬਣ ਆਏ।
ਲਿਆ ਦੇ ਯਾਰ ਇੱਕ, ਜਾ ਲਿਆ ਕੇ ਦੇ ਦੇ ਯਾਰ। ਹੋ ਤੈਨੇ ਲਿਆ ਦੇ ਯਾਰ ਇੱਕ ਯਾਰ। ਤੁਸੀਂ ਉਹ ਪਾਰਟੀ ਕਰੀ ਹੋਈ ਆ, ਮੈਂ ਤਾਂ ਹੈ ਨਹੀਂ ਤੇ ਇੱਥੇ। ਫਿਰ ਇਹ ਸਾਰੀ ਸਫਾਈ ਖਾ ਪੀ ਕੇ ਲੰਘ ਜਾਂਦੇ ਆ, ਠੀਕ ਹੈ ਨਾ ਬਾਈ? ਉਹ ਪਰਲੇ ਪਾਸੇ ਪਈ ਸਿਰੇ ਪਰ ਖੁੰਝੇ ਚ। ਅ ਅਸੀਂ ਐਨ ਪੂਰਾ ਸਿਆ। ਅੱਜ ਦੇ ਬਾਅਦ ਮੈਂ ਕੱਲ ਉਦੋਂ ਮੈਚ ਜਿੱਤਣ ਤੋਂ ਬਾਅਦ ਜਿੰਨੇ ਪਲੇਅਰ ਸੀ, ਮੈਂ ਫਾਈਨਲ ਜਿੱਤੀ ਸਾਡੀ ਟੀਮ, ਮੈਂ ਰੋਕਦਾ ਸੀ, ਮੈਂ ਕਿਹਾ ਇੱਥੇ ਗਰਾਊਂਡ 'ਤੇ ਬਹਿ ਜਾਓ, ਵਧੀਆ ਮਾਹੌਲ ਹੈ। ਨਹੀਂ, ਕਹਿੰਦੇ ਮੋਟਰ 'ਤੇ ਜਾਣਾ, ਮੋਟਰ 'ਤੇ ਜਾਣਾ। ਮੈਂ ਇੱਥੇ ਫਿਰ ਚੱਲਣ ਦੇ ਫਿਰ ਜਮੈਟੋ ਆਰਡਰ ਆ ਗਿਆ, ਆਂਡੇ ਆ ਗਏ, ਆਂਡੇ ਛਿੱਲੇ ਵੀ ਥੱਲੇ ਆਏ, ਸਭ ਛਿੱਲੇ ਕੇ ਥੱਲੇ ਗੇਰਨ ਲੱਗੇ ਹੋਏ। ਮੈਨੂੰ ਇੱਕ ਜਾਵੇ ਇੱਕ ਆਵੇ, ਮੈਂ ਕਿਹਾ ਯਾਰ ਕਿਆ ਗੰਦ ਪਾਉਣ ਲੱਗੇ। ਗਰਾਊਂਡ 'ਚ ਨਹੀਂ ਪਾਉਂਦੇ ਇਹ ਗੰਦ, ਮੈਂ ਦੇਖਿਆ ਗਰਾਊਂਡ 'ਚ ਐਨ ਕੱਲਾ ਕੱਲਾ ਛਿਲਕਾ ਐਨ ਉਹਦੇ 'ਚ ਪਾਉਂਗੇ ਵੀ ਗਰਾਊਂਡ 'ਚ ਗੰਦ ਨਾ ਪਵੇ। ਕਿਆ ਯਾਰ ਬੰਦਾ ਦਾ ਔਖਾ। ਤੇ ਹੁਣੀ ਹੁਣੀ ਆਪਣੀ ਇੱਟ ਵੀ ਆ ਚੁੱਕੀ ਆ। ਆ ਗੁੱਜਰ ਬਾਈ ਦੀ ਇੰਟਰਵਿਊ ਲੈਣ ਦੇ ਪਹਿਲਾਂ ਮੈਨੂੰ ਜਿਹੜੇ ਬੰਦੇ ਨੇ ਇੰਨੇ ਕਮੈਂਟ ਕਰੇ ਹੋਏ ਤੇ। ਗੁੱਜਰ ਬਾਈ ਆ, ਹੈਲੋ, ਤੈਨੂੰ ਇੰਨੇ ਬੰਦੇ ਮਿਸ ਕਰਦੇ ਤੇ ਨਾ, ਰੋਜ਼ ਟੈਲੀਫੋਨ ਮੈਸੇਜ, ਗੁੱਜਰ ਬਾਈ ਕਿੱਥੇ ਆ?
ਹੂੰ।
ਹਾਂ, ਇੰਨੇ ਦਿਨ ਕਿਆ ਕਰਿਆ ਫਿਰ?
ਕਰੇ ਬਹੁਤ ਤਾਂ ਭਾਣਜੀ ਦਾ ਵਿਆਹ ਤਾਂ ਉੱਥੇ ਜਾ ਕੇ ਗਾ- ਚਿੱਠੀ ਤੋਰੀ ਨਹੀਂ ਸੀ।
ਅੱਛਾ।
ਮਾਛੀਵਾੜੇ ਕੋਲ ਛੋਟੀ ਭੈਣ ਇਕੱਲੀ ਇਕੱਲੀ ਕੁੜੀ ਨਹੀਂ ਉਹਦਾ ਇੱਕ ਅੱਧਾ ਸਰ ਤਾਂ ਠੀਕ ਆ।
ਅੱਛਾ, ਸੱਟ ਠੀਕ ਆ ਹੁਣ? ਅੱਛਾ।
ਫਿਰ ਇਹ ਚਾਹੇ ਚਲੇ ਜਾਂਦੇ ਤੇ ਕੰਮ ਪਰ ਬਾਈ ਨੂੰ ਦੱਸ ਕੇ ਗਿਆ ਭਾਣਜਾ ਮੇਰਾ ਹੋਇਆ ਤਾਂ ਬੜਾ ਇਕੱਲੇ ਇਕੱਲਾ ਉਹ।
ਹੂੰ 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 ਅੱਛਾ।
ਫਿਰ ਉਹ ਰਾਤ ਕਹਿੰਦਾ, ਰਾਤ ਮੈਂ ਕਿਹਾ ਮੈਂ ਛੱਡਿਆ ਮੈਨੂੰ
ਆ ਕੇ ਵੱਜਿਆ ਹੁਣ?
ਬੰਦੇ ਦੇ ਸੱਟ ਜੀ ਲੱਗੀ।
ਲੈ, ਆਉਂਦੀ ਸਾਰੇ ਕਰਾ ਲਿਆ ਕੰਮ ਜਾ।
ਫਿਰ ਕੋਈ ਨੀ।
ਦੀਨ ਲਾ ਯਾਰ, ਮੈਨੂੰ ਇਹ ਤੋੜਨ ਦੇ ਭਿੰਡੀ, ਤੇਰੀ ਟੁੱਟਦੀ ਨਹੀਂ ਹੈ।
ਇਹਨਾਂ ਨੂੰ ਰਹਿਣ ਦੇ, ਤੂੰ ਇਹਨਾਂ ਨੂੰ ਹੋ ਲੈਣ ਦੇ।
ਹੂੰ ਉਹ ਵਿੱਚ ਵਿੱਚ ਤਾਂ ਪੱਕੜ ਦੀ ਇੱਕ ਡੰਗ ਦੀ ਤਾਂ ਬਣਾਈ ਹੈ ਸਬਜ਼ੀ,
ਆਹ ਦੇਖ ਇੱਕ ਆਹ ਲੱਗੀ ਹੋਈ।
ਇੱਕ ਡੰਗ ਦੀ ਤਾਂ ਬਣਾ। ਮੈਂ ਤਾਂ ਬੜਾ ਜੀ ਕਰਦਾ ਖਾਣ, ਕਈ ਦਿਨ ਖਾਧੀ ਨੂੰ, ਜਿੱਦਣ ਤੂੰ ਉਦਣ ਦੀ ਖਾਧੀ ਹੋਈ ਆ। ਨਹੀਂ ਮੇਰੀ ਆਦਤ ਹੁੰਦੀ ਘਰਾਂ, ਦੋ ਪਿਆਜ਼ ਕੱਟੇ, ਤਿੰਨ ਲੈਰੇ ਲੈਰੀਆਂ ਪਾਈਆਂ ਵਿੱਚ, ਅੱਧ ਕੱਚੀ ਜੀ, ਮੈਂ ਕੱਚੀ ਕੱਚੀ ਮੈਨੂੰ ਸਵਾਦ ਖਾਣ ਨੂੰ ਬਹੁਤ ਸਵਾਦ ਲੱਗਦੀ ਇਹ। ਹਾਲੇ ਮੈਂ ਝੋਲਾ ਲਿਆ, ਮੈਂ ਕਿੱਧਰ ਰੱਖਤਾ? ਮੈਂ ਮੈਂ ਤਾਂ ਐਡਾ ਝੋਲਾ ਲੈ ਕੇ ਆਇਆ ਤਾਂ ਮੈਂ ਘਰਦਿਆਂ ਨੂੰ ਵੀ ਕਿਹਾ ਵੀ ਭਿੰਡੀ ਬਹੁਤ ਹੋਈ ਹੋਈ ਆ।
ਮੈਂ ਬੰਤ ਬਾਈ ਤੋੜ ਕੇ ਦੇ ਗਿਆ, ਮੈਂ ਕਿਹਾ ਉਹਨਾਂ ਨੇ ਤੋੜ ਲੈਣੀ ਭਈਏ ਨੂੰ, ਘਰ ਦੇ ਉਦੋਂ ਕਹਿੰਦੇ ਭਈਏ ਤੇ ਚੜਾ ਲਈ ਸੀ। ਮੈਂ ਤੋੜ
ਉਹ ਮੈਨੂੰ ਕਹਿੰਦੇ ਵੀ ਤੇ ਘਰ ਦੇ,
ਤੇ ਭਈਆ ਆਊਗਾ, ਭਈਆ ਭਈਆ ਤੋੜ ਕੇ ਰੱਖ ਲੈਣਾ, ਕੋਈ ਕਿਹਾ ਗੱਲ ਤੇ।
ਹਾਂ ਲੈ ਮੈਂ ਤਾਂ ਐਡਾ ਝੋਲਾ ਲੈ ਕੇ, ਮੈਂ ਝੋਲਾ ਭਰ ਜਾਣਾ ਪੂਰਾ ਝੋਲੇ।
ਚੱਲ ਕੋਈ ਨੀ ਹੁਣ।
ਚੱਲ ਕਿਸੇ ਦੇ ਮੂੰਹ 'ਚ ਪੈ ਗਈ ਯਾਰ, ਠੀਕ ਨਹੀਂ, ਸਾਨੂੰ ਕੋਈ ਗੁੱਸਾ ਨਹੀਂ ਹੈ, ਕੋਈ ਗੱਲ ਨਹੀਂ। ਜਿਹਦੇ ਵੀ ਆ ਪਈ ਮੂੰਹ 'ਚ ਉਹਦਾ ਹੀ ਭਲਾ, ਜਿਹਨੇ ਖਾਧੀ ਉਹਦਾ ਹੀ ਭਲਾ।
ਆਹ ਭਿੰਡੀ ਗਿਰੀ ਪਈ
ਕਿੱਥੇ? ਆਹ ਆਹ ਤਾਂ ਪੱਕੜ ਹੋ ਗਈ ਯਾਰ,
ਥੱਲੇ ਥੱਲੇ, ਉਹ ਤੇ ਗਿਰੀ ਪਈ,
ਤੋੜ ਕੇ ਟੁੱਟ ਕੇ ਵਿੱਚ ਕੇ ਗਿਰ ਗਈ। ਅੱਛਾ ਇੱਧਰ
ਉਹ ਪਈ ਆ, ਉਹ ਉਹਦੇ ਪੱਟ ਤੇ ਪਈ।
ਕਿੱਧਰ, ਇੱਧਰ ਕਿੱਥੇ ਲੱਗੀ?
ਲੈ ਆ ਵੀ ਪਾ ਲੈ ਵੀ ਪਾ ਲਾ।
ਕਿੱਥੇ? ਮੈਨੂੰ ਦਿਖੀ ਨਹੀਂ ਹੈਗੀ ਹਾਲੇ ਤੱਕ। ਉਹ ਪਈ ਆ ਤਾਂ ਨਹੀਂ, ਉਹ ਕੋਈ ਖਰਾਬ ਹੋ ਗਈ ਯਾਰ ਉਹ।
ਤੈਨੂੰ ਭਈਆ ਹੱਥ ਫੇਰ ਕੇ ਜਾ ਫੇਰ ਦੇ ਕੱਖਾਂ ਨਾਲ ਫੇਰ ਕੇ ਦੇ।
ਹੈਂ ਇਹ ਨਾ ਮੈਂ ਤਾਂ ਨਹੀਂ ਤੋੜਦਾ ਨਾ, ਹੱਥਾਂ ਦਾ ਬਹੁਤ ਚਿੱਪ ਚਿਪਾ ਜਿਹਾ ਬਹੁਤ ਹੋ ਜਾਂਦਾ ਇਹਦਾ, ਚਿੱਪ ਚਿੱਪ ਜਿਹਾ ਕਰਨ ਲੱਗ ਜਾਂਦੇ ਹੱਥ। ਸਭ ਤੋਂ ਇਹ ਸਾਡੇ ਨਾਲ ਤਾਂ ਲਾਈ ਅਸੀਂ ਬਹੁਤ ਵਾਰੀ ਲਾਈ ਹੈ ਇੱਥੇ ਪੂਰਾ ਗੰਨੇ ਦੇ ਵਿੱਚ ਸਾਰਾ ਅਸੀਂ ਤੋੜੀ ਵੀ, ਐਂ ਤਾਂ ਨਹੀਂ ਹੈਗਾ। ਉਹਨਾਂ ਵਿੱਚ ਤੇ ਬਰੀਕ ਬਰੀਕ ਕੰਡੇ ਜਿਹੇ ਹੱਥਾਂ ਦੇ ਵਿੱਚ ਵੜ ਜਾਂਦੇ ਆ, ਔਖਾ ਹੋ ਜਾਂਦਾ। ਤੇ ਘਰਾਂ ਜਾ ਕੇ ਭਾਈ ਲੱਗੇ ਹੁਣ ਆਪਣੇ ਕੰਮਾਂ ਕਾਰਾਂ ਪਰ। ਅੱਜ ਦੀ ਮੋਟਰ ਪਰ ਲਾਈਵ ਵੀਡੀਓ ਸੀ ਅੱਜ ਦੀ, ਜਿਹੜਾ ਹੁਣ ਤੁਸੀਂ ਬਹੁਤ ਇੰਤਜ਼ਾਰ ਕਰ ਰਹੇ ਸੀ, ਗੁੱਜਰ ਬਾਈ ਆਪਣੀ ਮੋਟਰ ਪਰ ਆ ਚੁੱਕੇ ਆ, ਗੱਲਾਂ ਬਾਤਾਂ ਮਾਰਾਂਗੇ। ਤੇ ਹੈਂ ਗੁੱਜਰ ਬਾਈ, ਇੱਕ ਬੰਦੇ ਨੇ ਕਮੈਂਟ ਕਰਿਆ ਹੋਇਆ ਤਾ, ਉਹ ਮੈਂ ਪੜ੍ਹ ਕੇ ਇੰਨਾ ਹੱਸਿਆ, ਉਹ ਗੱਲ ਸਾਂਝੀ ਕਰਾਂ ਤੇਰੇ ਨਾਲ।
ਹਾਂਜੀ ਹਾਂਜੀ ਹਾਂਜੀ
ਕਹਿੰਦਾ ਜਦ ਮੈਂ ਤੈਨੂੰ ਬੋਲਦਾ ਤਾਂ ਹੈਂ, ਕਹਿੰਦਾ ਗੁੱਜਰ ਦਾ ਖਾੜਕੂਆਂ ਤੇ ਨਹੀਂ ਡਰਿਆ, ਤੂੰ ਕਿਹੜੇ ਬਾਗ ਦੀ ਮੂਲੀ ਆ। ਐ ਲੋਕ ਵੀ ਨਾ ਗੱਲ ਜਦੇ ਬਣਾ ਲੈਂਦੇ ਆ।
ਕਦੇ ਬਣਾਉਣੀ ਗੱਲ।
ਕਹਿੰਦਾ ਤੂੰ ਕਿਹੜੇ ਬਾਗ, ਬਸ ਰਹਿਣ ਦੇ, ਬਸ ਫੇਰ ਤੋੜ ਲਿਆ, ਤੇਰਾ ਹੱਥ ਨਾ ਖੂਨ ਚੱਲਦਾ ਗੁੱਜਰ ਬਾਈ।
ਨਾ ਨਾ, ਮੈਂ ਇੱਥੇ ਤੋੜ ਦਾਂ,
ਹਾਂ
ਛੱਡਣੀ ਥੋੜਾ ਹੁਣ।
ਹਾਂ ਤੋੜ, ਦੂਜੇ ਹੱਥ ਨਾਲ ਨਾ ਤੋੜ ਫਿਰ, ਉਹਨਾਂ ਖੂਨ ਲੱਗੀ ਜਾਂਦਾ ਫਿਰ।
ਨਹੀਂ ਨਾ ਨਾ, ਖੂਨ ਤਾਂ ਆ ਦੇ ਕਿੱਡੀ ਆ।
ਉਹ ਤੂੰ ਰਹਿਣ ਦੇ ਗੁੱਜਰ ਬਾਈ, ਜਿਹੜੀਆਂ ਹੋ ਗਈਆਂ ਬਹੁਤ ਆ ਯਾਰ। ਪਹਿਲਾਂ ਹੱਥ ਨਾ ਸੱਟ ਵੱਜੀ, ਰਹਿਣ ਦੇ, ਛੱਡ ਦੇ ਯਾਰ, ਜਾਂ ਵਿੱਚੇ ਪਾ ਰਹਿਣ ਦੇ, ਬਹੁਤ ਹੈ, ਫਿਰ ਤੋੜ ਕੇ ਰੱਖ ਲਈ। ਹੈਂ ਰਹਿਣ ਦੇ, ਆ ਜਾ। ਆ ਪਹਿਲਾਂ ਪੱਟੀ ਪੁੱਟੀ ਕਰ ਲੈ ਤੇ ਪਰ ਯਾਰ ਕੋਈ ਬੈਂਡਡ ਬੁੰਡਡ ਲਾ ਲੈ ਯਾਰ।
ਨਾ ਨਾ, ਮੈਂ ਰੂਈ ਬਣ ਲਿਆਉਣੀ ਬਸ ਮਾੜਾ ਜਿਹਾ।
ਹਾਂ
ਅੰਦਰ ਗਾਉਂ ਲੈ ਗਿਆ ਉਹ ਕਿਆ ਕਰੇ।
ਚਲੋ ਅੱਜ ਆਪਾਂ ਭਾਈ ਲਾਈਵ ਬੰਦ ਕਰਦੇ ਹਾਂ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਉਹ ਗੁੱਜਰ ਬਾਈ ਕਿੱਥੇ ਯਾਰ ਮੇਰਾ ਉਹ ਯਾਰ ਕੰਨਾਂ ਵਾਲੇ, ਮੈਂ ਤਾਂ ਬਹੁਤ ਤੰਗ ਹੋਇਆ ਉਹਦੇ ਬਗੈਰ।
ਕੰਨਾਂ ਵਾਲੇ ਉਰੀ ਰਾ ਕੇ ਮੈਂ ਕੀ ਕਰਨ ਕੰਨਾਂ ਵਾਲੇ।
ਨਹੀਂ ਮੇਰੇ ਉਹ ਜਿਹੜੇ ਕੰਨਾਂ ਵਾਲੇ ਆ ਮੇਰੀਆਂ ਯਾਰ ਉਹ ਦੇ ਯਾਰ ਮੈਨੂੰ ਲੱਭਦੇ, ਮੈਂ ਤਾਂ ਲੱਭਦਾ ਰਿਹਾ ਕਿਤੇ ਲੱਭੇ ਨਹੀਂ ਮੈਨੂੰ, ਤੈਂ ਕਿਤੇ ਸੀਕਰਟ ਰਸਤੇ 'ਤੇ ਰੱਖਦੇ।
ਹੂੰ।
ਤੇ ਧੰਨਵਾਦ ਜੀ, ਤੇ ਆਪਾਂ ਲਾਈਵ ਬੰਦ ਕਰਦੇ ਹਾਂ। ਬਹੁਤ ਖੁਸ਼ੀ ਹੋਈ ਗੁੱਜਰ ਬਾਈ ਆ ਗਿਆ। ਤੇ ਹੁਣ ਮੋਟਰ ਪਰ ਰੌਣਕ, ਜਿੱਦਾਂ ਮੈਂ ਕੱਲ੍ਹ ਵਾਲੇ ਲਾਈਵ 'ਚ ਕਿਹਾ ਸੀ ਮੋਟਰ ਪਰ ਰੌਣਕਾਂ ਲੱਗੀਆਂ ਰਹਿੰਦੀਆਂ, ਕਿਹੜੇ ਕਿਹੜੇ ਬੰਦੇ ਮਿਸ ਕਰ, ਬਹੁਤ ਸੋਹਣੇ ਤੁਸੀਂ ਕਮੈਂਟ ਕੀਤੇ। ਧੰਨਵਾਦ ਜੀ ਲਾਈਵ ਅੱਜ ਦਾ।